ਪਿਛਲੇ ਦਿਨੀਂ Budhlada ਸ਼ਹਿਰ ਦੇ ਰਹਿਣ ਵਾਲੇ ਗ੍ਰੰਥੀ ਬਿਕਰ ਸਿੰਘ ਦੇ ਪਰਿਵਾਰ ਦੀਆਂ ਤਿੰਨ ਹੋਣਹਾਰ ਬੇਟੀਆਂ ਵੱਲੋਂ ਯੂ ਜੀ ਸੀ ਨੈਟ ਪ੍ਰੀਖਿਆ ਪਾਸ ਕਰਨ ਦੀ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਮਗਰੋਂ ਉਹਨਾਂ ਦੇ ਘਰ ਵੱਖ-ਵੱਖ ਸਿਆਸੀ ਪਾਰਟੀਆਂ, ਸਮਾਜਿਕ ਸੰਸਥਾਵਾਂ ਅਤੇ ਅਧਿਆਪਕ ਜਥੇਬੰਦੀਆਂ ਵੱਲੋਂ ਵਧਾਈਆਂ ਦੇਣ ਅਤੇ ਲੜਕੀਆਂ ਦੇ ਸਨਮਾਨ ਕਰਨ ਦਾ ਤਾਂਤਾ ਲੱਗਿਆ ਹੋਇਆ ਹੈ। ਇਸੇ ਦੌਰਾਨ ਜਿੱਥੇ ਅੱਜ ਕਾਂਗਰਸ ਪਾਰਟੀ ਦੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਵੱਲੋਂ ਲੜਕੀਆਂ ਨਾਲ ਫੋਨ ਤੇ ਗੱਲਬਾਤ ਕਰਕੇ ਉਹਨਾਂ ਨੂੰ ਵਧਾਈ ਦਿੱਤੀ, ਉੱਥੇ ਸਮਾਜ ਸੇਵੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਰੱਖੇ ਗਏ ਵਿਸ਼ੇਸ਼ ਪ੍ਰੋਗਰਾਮ ਦਾ ਦੌਰਾਨ ਹਲਕੇ ਦੀਆਂ ਮਹਾਨ ਸ਼ਖਸੀਅਤਾਂ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ।
ਲੜਕੀਆਂ ਦੀ ਜੋ ਮਿਹਨਤ ਰੰਗ ਲਿਆਈ ਹੈ, ਉਹਨਾਂ ਦੇ ਲਈ ਇੱਕ ਸ਼ੇਰ ਹੈ। ਅੱਤ ਦੀ ਗਰੀਬੀ ਦੇਖੀ ਜਿਗਰਾ ਨੀ ਡੋਲਿਆ, ਅੱਤ ਦੀ ਗਰੀਬੀ ਦੇਖੀ ਜਿਗਰਾ ਨਾ ਡੋਲਿਆ, ਮਿਹਨਤਾਂ ਦਾ ਜਨੂਨ ਸਾਡੇ ਸਿਰ ਚੜ੍ਹ ਬੋਲਿਆ, ਮਿਹਨਤਾਂ ਦਾ ਜਨੂਨ ਸਾਡੇ ਸਿਰ ਚੜ੍ਹ ਬੋਲਿਆ। Budhlada ਇਲਾਕੇ ਦੀਆਂ ਇਹਨਾਂ ਧੀਆਂ ਨੂੰ ਮੈਂ ਬਹੁਤ ਜ਼ਿਆਦਾ ਮੁਬਾਰਕਾਂ ਦਿੰਦੀ ਹਾਂ ਅਤੇ ਇਹਨਾਂ ਦੇ ਮਾਪਿਆਂ ਨੂੰ ਵੀ ਮੁਬਾਰਕਾਂ ਦਿੰਦੀ ਹਾਂ ਕਿ ਉਹਨਾਂ ਨੇ ਇਹਨਾਂ ਦੀ ਪੜ੍ਹਾਈ ਕਰਨ ਦੇ ਵਿੱਚ ਬੜਾ ਯੋਗਦਾਨ ਦਿੱਤਾ, ਬੜੀ ਮਿਹਨਤ ਕੀਤੀ ਤਾਂ ਕਿ ਉਹਨਾਂ ਦੀਆਂ ਧੀਆਂ ਪੜ੍ਹ ਲਿਖ ਜਾਣ ਅਤੇ ਇਸ ਇਲਾਕੇ ਦਾ ਮਾਣ ਵਧਾਉਣ। ਅਤੇ ਮੈਂ ਉਹਨਾਂ ਦੇ ਮਾਪਿਆਂ ਨੂੰ ਦੁਬਾਰਾ ਫੇਰ ਮੁਬਾਰਕਾਂ ਦਿੰਦੀ ਹਾਂ ਤੇ ਹੋਰ ਵੀ ਮਾਪਿਆਂ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਆਪਣੀਆਂ ਧੀਆਂ ਨੂੰ ਬੋਝ ਨਹੀਂ ਸਮਝਣਾ ਚਾਹੀਦਾ ਹੈ ਤੇ ਉਹਨਾਂ ਨੂੰ ਪੜ੍ਹਾ ਪੜ੍ਹਨ ਦੇ ਵਿੱਚ ਅੱਗੇ ਮਦਦ ਕਰਨੀ ਚਾਹੀਦੀ ਹੈ।
ਆ ਸਰ, ਫਾਦਰ ਸਾਹਿਬ ਨੇ ਉਹਨਾਂ ਦੇ। ਬਾਈ ਜੀ, ਪਹਿਲਾਂ ਤਾਂ ਸੱਚੇ ਪਾਤਸ਼ਾਹ ਪਰਮਾਤਮਾ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੰਨੇ ਕਾਬਲ ਬੱਚਿਆਂ ਨੂੰ ਇਸ ਘਰ ਦੇ ਵਿੱਚ ਜਨਮ ਦਿੱਤਾ। ਫਿਰ ਮਾਤਾ ਪਿਤਾ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਦਾ ਸ਼ੁਕਰੀਆ ਇਸ ਕਰਕੇ ਕਰਦੇ ਹਾਂ ਕਿ ਇੰਨੇ ਕਾਬਲ ਬੱਚਿਆਂ ਨੂੰ ਇੰਨੀ ਗਰੀਬੀ ਦੀ ਹਾਲਤ ਵਿੱਚ ਵੀ ਪੜ੍ਹਾ ਲਿਖਾ ਕੇ ਉਹਨਾਂ ਨੂੰ ਇੰਨਾ ਕਾਬਲ ਬਣਾਇਆ ਕਿ ਉਹ ਯੂ ਜੀ ਸੀ ਦਾ ਜੋ ਬਹੁਤ ਵਕਾਰੀ ਟੈਸਟ ਹੁੰਦਾ ਹੈ, ਉਹਨੂੰ ਕਲੀਅਰ ਕੀਤਾ ਤਿੰਨੇ ਬੱਚਿਆਂ ਨੇ ਇੱਕੋ ਸ਼ਿਫਟ ਦੇ ਵਿੱਚ। ਔਰ ਇਹ ਜਿੱਥੇ ਸਾਡੇ ਇਲਾਕੇ ਦਾ ਮਾਣ ਵਧਾਇਆ ਹੈ, ਉੱਥੇ ਇਹਨਾਂ ਨੇ ਇੱਕ ਸਮਾਜ ਨੂੰ ਮੈਸੇਜ ਵੀ ਦਿੱਤਾ ਬੱਚਿਆਂ ਨੇ ਵੀ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਕਿਸੇ ਗੱਲ ਦਾ ਕੋਈ ਫਰਕ ਨਹੀਂ, ਕੁੜੀਆਂ ਵੀ ਅੱਗੇ ਵੱਧ ਕੇ ਦੇਸ਼ ਨੂੰ ਤੇ ਸੂਬੇ ਨੂੰ ਤਰੱਕੀ ਦੇ ਸਕਦੀਆਂ ਨੇ। ਅੱਜ ਸਾਨੂੰ ਵਿਸ਼ੇਸ਼ ਤੌਰ ਤੇ ਸਾਡੇ ਮਾਨਯੋਗ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ, ਜੋ ਪੂਰਵ ਸਿੱਖਿਆ ਮੰਤਰੀ ਨੇ ਔਰ ਬਹੁਤ ਜ਼ਿਆਦਾ ਬੱਚਿਆਂ ਨੂੰ ਅੱਗੇ ਵਧਣ ਵਾਸਤੇ ਤਤਪਰ ਰਹਿੰਦੇ ਨੇ, ਉਹ ਹਰ ਫੀਲਡ ਦੇ ਵਿੱਚ ਵੀ ਬੱਚੇ ਸਾਡੇ ਪੰਜਾਬ ਦੇ ਅੱਗੇ ਤਰੱਕੀ ਕਰਨ, ਉਹਨਾਂ ਦੇ ਵਿਸ਼ੇਸ਼ ਸੰਦੇਸ਼ ਤੇ ਅਸੀਂ ਬੱਚਿਆਂ ਨੂੰ ਸਨਮਾਨਿਤ ਕਰਨ ਆਏ ਹਾਂ। ਸਮੁੱਚੀ ਸਾਡੀ ਬਲਾਕ ਕਾਂਗਰਸ ਕਮੇਟੀ Budhlada ਦੇ ਪ੍ਰਧਾਨ ਜੀ, ਸਾਡੇ ਕੌਂਸਲਰ ਸਾਹਿਬਾਨ, ਸਾਰੇ ਅਸੀਂ ਇਕੱਠੇ ਹੋ ਕੇ ਆਪਣੀ ਪਾਰਟੀ ਵੱਲੋਂ ਤੇ ਨਿੱਜੀ ਤੌਰ ਤੇ ਵੀ ਸਾਰੇ ਆਪਣੇ ਵੱਲੋਂ ਜਿੱਥੇ ਉਹਨਾਂ ਦਾ ਸਨਮਾਨ ਕਰਦੇ ਹਾਂ, ਉੱਥੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਨੂੰ ਫਿਊਚਰ ਦੇ ਵਿੱਚ ਕਿਸੇ ਵੀ ਕਿਸਮ ਦੀ ਜ਼ਰੂਰਤ ਹੋਊਗੀ ਤਾਂ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਕਿ ਬੱਚੇ ਹੋਰ ਬੁਲੰਦੀਆਂ ਛੂਹਣ ਤੇ ਅੱਗੇ ਜਾ ਕੇ ਜਿੱਥੇ ਸਾਡੇ ਹਲਕੇ ਦਾ ਨਾਮ ਉੱਚਾ ਕਰਨ, ਉੱਥੇ ਪੰਜਾਬ ਦਾ ਨਾਮ ਉੱਚਾ ਕਰਨ ਤੇ ਨਾਲ ਪਰਿਵਾਰ ਤੇ ਆਪਣੇ ਰਿਸ਼ਤੇਦਾਰਾਂ ਦਾ ਵੀ ਨਾਮ ਉੱਚਾ ਕਰਨ। ਇੱਕ ਵਾਰੀ ਫੇਰ ਅਸੀਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਮੁੱਚੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਵਧਾਈ ਦਿੰਦੇ ਹਾਂ ਔਰ ਇਹਨਾਂ ਨੂੰ ਫਿਰ ਅੱਗੇ ਵਧਣ ਦੀ ਕਾਮਨਾ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕ।
ਅਸੀਂ ਬੜਾ ਮਹਿਸੂਸ ਕੀਤੀ ਖੁਸ਼ੀ, ਕਿਉਂਕਿ ਜਦੋਂ ਕੋਈ ਗਰੀਬ ਘਰ ਦੀਆਂ ਬੱਚੀਆਂ ਜਾਂ ਆਪਾਂ ਕਹਿ ਲਈਏ ਵੀ ਮਿਹਨਤ ਕਰਕੇ ਜਿਨ੍ਹਾਂ ਨੇ, ਕਿਉਂਕਿ ਇਹਦੀ ਬਹੁਤ ਵੱਡੀ ਕੋਚਿੰਗ ਦੀ ਲੋੜ ਹੁੰਦੀ ਹੈ, ਪਰ ਇਹਨਾਂ ਨੇ ਕਿਉਂਕਿ ਆਰਥਿਕ ਪੱਖ ਤੋਂ ਜਿੱਥੇ ਸਾਨੂੰ ਪਤਾ ਸਾਨੂੰ ਕਿ ਗ੍ਰੰਥੀ ਸਿੰਘ ਦੀ ਕਿੰਨੀ ਕੁ ਆਮਦਨ ਹੁੰਦੀ ਹੈ, ਸੋ ਇਹਨਾਂ ਨੇ ਘਰ ਬੈਠ ਕੇ ਮਿਹਨਤ ਕੀਤੀ ਹੈ, ਦਿਨ ਰਾਤ ਇੱਕ ਕੀਤਾ ਹੈ, ਕਾਮਯਾਬੀ ਪਰਮਾਤਮਾ ਵਾਹਿਗੁਰੂ ਨੇ ਬਖਸ਼ੀ ਹੈ। ਸਮਾਜ ਨੂੰ ਬੁਢਲਾਡਾ ਸਾਰਿਆਂ ਨੂੰ ਮਾਣ ਹੈ ਇਹਨਾਂ ਬੱਚਿਆਂ ਦੇ ਉੱਤੇ। ਸੋ ਅਸੀਂ ਸਾਨੂੰ ਕੱਲ੍ਹ ਹੀ ਪਤਾ ਲੱਗਿਆ, ਇੱਕ ਦਿਨ 'ਚ ਤਿਆਰੀ ਕਰਕੇ ਅੱਜ ਅਸੀਂ ਇਹਨਾਂ ਦਾ ਜੋ ਸਨਮਾਨ ਕੀਤਾ ਹੈ। ਸਨਮਾਨ ਸਾਰਾ ਬੁਢਲਾਡਾ ਹੀ ਕਰ ਰਿਹਾ ਹੈ, ਕਾਲਜ ਵਿੱਚ ਵੀ ਸਨਮਾਨ ਕੀਤਾ ਗਿਆ, ਗੁਰੂ ਨਾਨਕ ਕਾਲਜ ਵਿੱਚ। ਸੋ ਸਾਨੂੰ ਬੜੀ ਖੁਸ਼ੀ ਹੈ ਔਰ ਅਰਦਾਸ ਕਰਦੇ ਹਾਂ ਅ, ਮਾਤਾ ਗੁਜਰੀ ਜੀ ਪੜ੍ਹਾਈ ਕੇਂਦਰ ਵੱਲੋਂ, ਰੂਰਲ ਐਸੋਸੀਏਸ਼ਨ ਜ਼ਿਲ੍ਹਾ ਮਾਨਸਾ ਵੱਲੋਂ ਔਰ ਸਾਰਿਆਂ ਵੱਲੋਂ ਜੋ ਇੱਥੇ ਪਹੁੰਚੇ ਨੇ, ਇਹ ਬੱਚੀਆਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਵੱਡਾ ਮਕਾਮ ਹਾਸਲ ਕਰਨ ਔਰ ਵੱਡੀਆਂ ਨੌਕਰੀਆਂ ਤੇ ਲੱਗ ਕੇ ਆਪਣੇ ਘਰ ਦਾ ਜੋ ਉਹ ਸੁੱਖ ਦਾ ਦੂਰ ਪੂਰ ਕਰਨ। ਸੋ ਬਿੱਕਰ ਸਿੰਘ ਜੀ ਨੂੰ ਇਹਨਾਂ ਦੀ ਮਾਤਾ ਜੀ ਨੇ ਬੜਾ ਯੋਗਦਾਨ ਦਿੱਤਾ ਇਹਦੇ ਵਿੱਚ, ਉਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮਿਹਨਤ ਕਰਕੇ ਬੱਚਿਆਂ ਨੂੰ ਕਾਮਯਾਬ ਕੀਤਾ ਹੈ। ਨਹੀਂ ਅੱਜ ਕੱਲ੍ਹ ਕੀ ਹੁੰਦਾ ਸਮਾਜ ਦੇ ਵਿੱਚ ਕਿ ਬੱਚਿਆਂ ਨੂੰ ਬਾਰ੍ਹਵੀਂ ਕਰਾ ਕੇ ਵਿਆਹ ਕਰ ਦਿਓ ਜੀ। ਸੋ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ। ਸਾਰਿਆਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਵਧੀਆ ਤਰੀਕੇ ਨਾਲ ਵੇਖ ਰਹੀ ਹਾਂ ਤੇ ਬਹੁਤ ਖੁਸ਼ੀ ਹੋ ਰਹੀ ਆ ਤੇ ਮੇਰੇ ਮਾਪਿਆਂ ਦੇ ਸੁਪਨੇ ਅੱਜ ਪੂਰੇ ਹੁੰਦੇ ਨਜ਼ਰ ਆ ਰਹੇ ਨੇ। ਜੋ ਚਾਹੁੰਦੇ ਸੀ, ਸ਼ਾਇਦ ਜੋ ਮੈਂ ਵੀ ਚਾਹੁੰਦੀ ਸੀ ਵੀ ਸਾਡੇ ਘਰੇ ਐਮ ਐਲ ਏ ਆਵੇ ਨਾ ਵੱਡੇ ਵੱਡੇ ਲੀਡਰ ਆਉਣ, ਉਹ ਸਾਰੇ ਆ ਰਹੇ ਨੇ ਤੇ ਮੈਨੂੰ ਬਹੁਤ ਖੁਸ਼ੀ ਆ ਤੇ thank you.
ਅੱਗੇ ਕੀ ਤਰ੍ਹਾਂ ਬਣਨਾ ਤੁਸੀਂ, ਕੀ ਤੁਹਾਡੀ ਸੋਚ ਹੈ?
ਮੈਂ ਅਸਿਸਟੈਂਟ ਪ੍ਰੋਫੈਸਰ ਬਣਨ ਦੀ ਮੇਰੀ ਸੋਚ ਆ, ਇਹ ਇਨਰ ਸੋਚ ਆ ਤੇ ਮੈਂ ਅ, ਸ਼ੁਰੂ ਤੋਂ ਹੀ ਪ੍ਰੋਫੈਸਰ ਬਣਨਾ ਚਾਹੁੰਦੀ ਸੀ, ਬੱਚਿਆਂ ਵਿੱਚ ਗਿਆਨ ਵੰਡਣਾ ਚਾਹੁੰਦੀ ਆ ਤੇ ਬਸ, thank you.